ਪਰਮੇਸ਼ਰ ਖੁਦਾਵੰਦ।
वो हालात
बदल देता है, बदल देता है।
वो हालात बदल देता है, बदल देता है।
मांगो जो कुछ मिल जाता है, मिल जाता है। मांगो जो कुछ मिल जाता है, मिल जाता है।
वो हालात
ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲੇਗਾ। ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ। ਅਗਰ ਤੁਹਾਡਾ ਈਮਾਨ ਪਰਮੇਸ਼ਰ ਦੇ ਉੱਤੇ ਆ, ਉਹ ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ ਉਹ।
वो हालात बदल देता है, बदल देता है। भूखों
की भूख
मिटाए, प्यासी जान की प्यास बुझाए।
भूखों की
भूख मिटाए, प्यासी जान की
प्यास बुझाए।
उजड़ा सब खिल
ਸੱਚਮੁੱਚ ਪਰਮੇਸ਼ਰ ਤੁਹਾਡੇ ਉਜੜੇਪਨ ਨੂੰ, ਉਜੜੇ ਜੀਵਨ ਨੂੰ ਨਯਾ ਬਣਾਵੇਗਾ ਪਰਮੇਸ਼ਰ। ਸੱਚਮੁੱਚ ਨਯਾ ਬਣਾਏਗਾ ਪਰਮੇਸ਼ਰ, ਨਵਾਂ ਬਣਾ ਦੇਵੇਗਾ ਤੁਹਾਨੂੰ, ਨਵਾਂ ਬਣਾ ਦੇਵੇਗਾ। ਕਿਉਂਕਿ ਵਚਨ ਕਹਿੰਦਾ ਹੈ ਕਿ ਜੇ ਤੁਸੀਂ ਮਸੀਹ ਵਿੱਚ ਹੋ, ਤੁਸੀਂ ਨਵੀਂ ਸ੍ਰਿਸ਼ਟ ਹੋ। ਪਰਮੇਸ਼ਰ ਤੁਹਾਨੂੰ ਨਵਾਂ ਬਣਾ ਦੇਵੇਗਾ। ਪਰਮੇਸ਼ਰ ਤੁਹਾਨੂੰ ਅੱਜ ਨਵਾਂ ਬਣਾਵੇਗਾ, ਬਦਲ ਦੇਵੇਗਾ ਪਰਮੇਸ਼ਰ। ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ ਪਰਮੇਸ਼ਰ, ਤੁਹਾਡੇ ਜੀਵਨ ਨੂੰ ਬਦਲ ਦੇਵੇਗਾ, ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ ਪਰਮੇਸ਼ਰ, ਤੁਹਾਡੇ ਜੀਵਨ ਨੂੰ ਬਦਲ ਦੇਵੇਗਾ। ਜੋ ਤੁਹਾਡੇ ਵਿੱਚ ਉਜੜਾਪਨ ਹੈ, ਜੋ ਤੁਹਾਡੀ ਖਰਾਬ ਸਥਿਤੀ ਆ, ਪਰਮੇਸ਼ਰ ਬਦਲ ਦੇਵੇਗਾ, ਪਰਮੇਸ਼ਰ ਬਦਲ ਦੇਵੇਗਾ।
वो हालात बदल देता है,
बदल
देता है।
मांगो जो कुछ मिल जाता है, मिल
जाता है।
मांगो जो कुछ मिल जाता है,
मिल जाता है।
वो ਅੱਜ ਮੇਰਾ ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ, ਹਾਲਾਤਾਂ ਨੂੰ ਬਦਲ ਦੇਵੇਗਾ। ਮਸੀਹ ਯਿਸੂ ਨਾਸਰੀ ਦੇ ਸ਼ਕਤੀਸ਼ਾਲੀ ਅਧਿਕਾਰੀ ਨਾਮ ਵਿੱਚ ਤੁਹਾਡੇ ਹਾਲਾਤ ਬਦਲ ਜਾ ਰਹੇ ਨੇ, ਤੁਹਾਡੇ ਹਾਲਾਤ ਬਦਲ ਜਾ ਰਹੇ ਨੇ, ਤੁਹਾਡੀਆਂ ਸਥਿਤੀਆਂ ਬਦਲ ਜਾ ਰਹੀਆਂ ਨੇ, ਖਰਾਬ ਸਥਿਤੀਆਂ ਜਾ ਰਹੀਆਂ ਨੇ। ਹਾਲਾਤ ਬਦਲ ਰਿਹਾ ਪਰਮੇਸ਼ਰ। ਅੱਜ ਤੁਹਾਡੇ ਹਾਲਾਤ ਬਦਲ ਰਿਹਾ ਪਰਮੇਸ਼ਰ, ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਪਰਮੇਸ਼ਰ, ਤੁਹਾਡੇ ਹਾਲਾਤਾਂ ਨੂੰ ਪਰਮੇਸ਼ਰ ਬਦਲ ਰਿਹਾ ਹੈ। ਤੁਹਾਡੇ ਹਾਲਾਤਾਂ ਨੂੰ, ਸਭ ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ, ਤੁਹਾਡੇ ਹਾਲਾਤ ਬਦਲ ਰਹੇ ਆ। ਵਿਸ਼ਵਾਸ ਕਰੋ, ਵਿਸ਼ਵਾਸ ਕਰੋ। ਜਦ ਤੁਸੀਂ ਵਿਸ਼ਵਾਸ ਕਰੋਗੇ, ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਬਦਲ ਦੇਵੇਗਾ, ਹਾਲਾਤਾਂ ਨੂੰ ਬਦਲ ਦੇਵੇਗਾ। ਉਜੜਾਪਨ ਚਲੇ ਜਾਵੇਗਾ, ਬਰਬਾਦੀ ਚਲੇ ਜਾਵੇਗੀ, ਤਬਾਹੀ ਚਲੀ ਜਾਵੇਗੀ। ਨਸ਼ੇ ਦੇ ਗੰਦੇ ਆਤਮੇ ਤੁਹਾਡੇ ਘਰਾਂ ਨੂੰ ਛੱਡ ਕੇ ਚਲੇ ਜਾਣਗੇ ਯਿਸੂ ਨਾਸਰੀ ਦੇ ਨਾਮ ਵਿੱਚ। ਐਸੇ ਸਮੇਂ ਪਰਮੇਸ਼ਰ ਮੇਰਾ ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ, ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ, ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ, ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ। Thank you, Jesus. ਪਰਮੇਸ਼ਰ the thank you ਕਰੋ, ਧੰਨਵਾਦ ਕਰੋ ਜੋ ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ, ਤੁਹਾਡੇ ਹਾਲਾਤਾਂ ਨੂੰ ਬਦਲ ਰਿਹਾ ਹੈ। ਖੁਦਾ, thank you, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਕਿ ਤੂੰ ਹਾਲਾਤਾਂ ਨੂੰ ਬਦਲ ਰਿਹਾ ਹੈ ਮੇਰੇ ਪਰਮੇਸ਼ਰ। ਤੁਸੀਂ ਹਾਲਾਤਾਂ ਨੂੰ ਬਦਲ ਰਹੇ ਹੋ ਖੁਦਾਵੰਦ। Thank you ਮੇਰੇ ਪਰਮੇਸ਼ਰ। ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਕਿ ਤੂੰ ਹਾਲਾਤਾਂ ਨੂੰ ਬਦਲ ਰਿਹਾ ਹੈ ਮੇਰੇ ਪਰਮੇਸ਼ਰ। ਤੁਸੀਂ ਹਾਲਾਤਾਂ ਨੂੰ ਬਦਲ ਰਹੇ ਹੋ ਖੁਦਾਵੰਦ, ਤੁਸੀਂ ਹਾਲਾਤਾਂ ਨੂੰ ਬਦਲ ਰਹੇ ਹੋ ਮੇਰੇ ਪਰਮੇਸ਼ਰ। ਤੁਹਾਡਾ thank you, ਤੁਹਾਡਾ ਧੰਨਵਾਦ ਕਰਦੇ ਮੇਰੇ ਪਰਮੇਸ਼ਰ। ਹਾਲੇਲੂਇਆ।
ਹਾਲੇਲੂਇਆ।
खुदावंद प्रभु यीशु मसीह की। खुदावंद प्रभु यीशु मसीह की। ਪਰਮੇਸ਼ਰ ਦਾ thank you, ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਦਾ ਉਹਨੇ ਸਮਾਂ ਦਿੱਤਾ ਕਿ ਅਸੀਂ ਉਹਦੇ ਨਾਮ ਦੀ ਮਹਿਮਾ ਔਰ ਵਡਿਆਈ ਕਰੀਏ। ਸਾਰੀ ਸੰਗਤ ਨੂੰ ਜੈ ਮਸੀਹ ਦੀ। ਪ੍ਰਭੂ ਦੇ ਆਦਰਯੋਗ ਦਾਸ ਔਰ ਦਾਸੀਆਂ ਨੂੰ ਜੈ ਮਸੀਹ ਦੀ। ਬਚਨ ਇਸ ਤਰ੍ਹਾਂ ਕਹਿੰਦਾ ਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਆ। ਹਾਲੇਲੂਇਆ।
ਹਾਲੇਲੂਇਆ।
ਪਰ ਬਚਨ ਇਹ ਵੀ ਕਹਿੰਦਾ ਕਿ ਭੂਤ ਵੀ ਵਿਸ਼ਵਾਸ ਕਰਦੇ ਆ ਪਰਮੇਸ਼ਰ ਹੈਗਾ ਆ। ਪਰ ਵਚਨ ਇਹ ਕਹਿੰਦਾ ਆ, ਅਮਲਾਂ ਬਾਝੋਂ ਨਿਹਚਾ ਕੀ ਹੈ ਜੀ? ਮੁਰਦਾ ਆ। ਤੁਸੀਂ ਸੱਜੇ ਖੱਬੇ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਤੁਸੀਂ ਪਰਮੇਸ਼ਰ ਵੱਲ ਧਿਆਨ ਦੇਣਾ ਆ। ਔਰ ਜਿਹਦਾ ਧਿਆਨ ਪਰਮੇਸ਼ਰ ਵੱਲ ਹੁੰਦਾ ਆ, ਪਰਮੇਸ਼ਰ ਉਹਦੇ ਹਾਲਾਤਾਂ ਨੂੰ ਬਦਲਦਾ ਆ। ਹਾਲੇਲੂਇਆ। ਬਚਨ ਇਸ ਤਰ੍ਹਾਂ ਬਿਆਨ ਕਰਦਾ ਕਿ ਦਾਊਦ ਜਿਹੜਾ ਸੀ, ਆਪਣੇ ਕੰਮ ਵਿੱਚ ਵਫਾਦਾਰ ਸੀ ਉਹ। ਹਾਲੇਲੂਇਆ। ਜਦੋਂ ਦਾਊਦ ਭੇਡਾਂ ਚਾਰਦਾ ਸੀ, ਦਾਊਦ ਆਪਣੇ ਕੰਮ ਵਿੱਚ ਕੀ ਸੀਗਾ ਜੀ? ਵਫਾਦਾਰ। ਪਰਮੇਸ਼ਰ ਨੇ ਉਹਦੀ ਵਫਾਦਾਰੀ ਨੂੰ ਦੇਖਿਆ। ਅੱਜ ਅਗਰ ਤੁਸੀਂ ਪਰਮੇਸ਼ਰ ਦੇ ਕੰਮ ਵਿੱਚ ਵਫਾਦਾਰ ਹੋ ਨਾ, ਤਾਂ ਪਰਮੇਸ਼ਰ ਤੁਹਾਡੀ ਵਫਾਦਾਰੀ ਨੂੰ ਦੇਖੇਗਾ, ਕਿਉਂਕਿ ਵਚਨ ਇਸ ਤਰ੍ਹਾਂ ਬਿਆਨ ਕਰਦਾ ਆ ਕਿ ਪਰਮੇਸ਼ਰ ਦੀਆਂ ਅੱਖਾਂ ਜਿਹੜੀਆਂ ਧਰਤੀ ਉੱਤੇ ਨਿਗਾਹ ਲੱਗੀ ਹੋਈ ਆ। ਹਾਲੇਲੂਇਆ। ਕੌਣ ਕਿੱਦਾਂ ਕਰਦਾ ਆ, ਕੌਣ ਕਿੱਦਾਂ ਚੱਲਦਾ ਆ।
ਪਰ ਜਦ ਤੁਸੀਂ ਪਰਮੇਸ਼ਰ ਦੇ ਰਾਹ ਤੇ ਚੱਲਦੇ ਜਾਓਗੇ, ਕਿਉਂਕਿ ਪ੍ਰਭੂ ਨੇ ਕਿਹਾ, ਰਾਹ ਮੈਂ ਆ, ਸੱਚਾਈ ਮੈਂ ਆ ਤੇ ਜੀਵਨ ਮੈਂ ਆ, ਜਿਹੜਾ ਮੇਰੇ ਪਿੱਛੇ ਚੱਲੇਗਾ, ਕਦੇ ਵੀ ਹਨੇਰੇ ਵਿੱਚ ਨਹੀਂ ਚੱਲੇਗਾ ਉਹ। ਹਾਲੇਲੂਇਆ। ਵਚਨ ਵੱਲ ਚੱਲਾਂਗੇ। ਪਹਿਲਾ ਪਤਰਸ 2 ਅਧਿਆਏ, ਉਹਦੀ 1 ਆਇਤ ਤੋਂ ਪੜ੍ਹਾਂਗੇ। ਪਹਿਲਾ ਪਤਰਸ 2 ਅਧਿਆਏ, ਉਹਦੀ 1 ਆਇਤ ਤੋਂ ਪੜ੍ਹਾਂਗੇ।
ਇਸ ਕਾਰਨ ਤੁਸੀਂ ਸਾਰੀ ਬਦੀ, ਸਾਰਾ ਛਲ, ਕਪਟ, ਖਾਰ ਅਤੇ ਸਾਰੀਆਂ ਚੁਗਲੀਆਂ ਨੂੰ ਛੱਡ ਕੇ ਨਵਿਆਂ ਜੰਮਿਆਂ ਹੋਇਆਂ ਬੱਚਿਆਂ ਵਾਂਗਰ ਆਤਮਿਕ ਅਤੇ ਖਾਲਸ ਦੁੱਧ ਦੀ ਲੋਚ ਕਰੋ।
ਹਾਲੇਲੂਇਆ।
ਹਾਲੇਲੂਇਆ।
ਸੰਤ ਪਤਰਸ ਕੀ ਕਹਿੰਦੇ ਆ ਕਿ ਇਸ ਕਾਰਨ ਤੁਸੀਂ ਆਪਣੀ ਸਾਰਾ ਛਲ, ਸਾਰਾ ਕਪਟ, ਸਾਰਾ ਖਾਰ, ਚੁਗਲੀ, ਨਿੰਦਿਆ, ਝਗੜਾ ਜਿਹੜਾ ਆ, ਉਹਨੂੰ ਆਪਣੇ ਵਿੱਚੋਂ ਕੀ ਕਰਨਾ ਆ?
ਛੱਡ।
ਦੂਰ ਕਰਨਾ ਉਹਨੂੰ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਵਫਾਦਾਰ ਆ। ਹਾਲੇਲੂਇਆ। ਪਰਮੇਸ਼ਰ ਕੀ ਆ ਜੀ? ਉਹਨੇ ਤੁਹਾਡੀ ਵਫਾਦਾਰੀ ਦੇਖਣੀ ਕਿ ਤੁਸੀਂ ਕਿੱਦਾਂ ਚੱਲਦੇ ਹੋ ਉਹਦੇ ਨਾਲ। ਹਾਲੇਲੂਇਆ। ਭਜਨ ਚੱਲਦਾ ਸੀ, ਉੱਡ ਜਾਣਾ ਆ। ਹਾਲੇ ਯਿਸੂ ਦੀ ਦੁਲਹਨ ਨੇ ਕੀ ਕਰਨਾ ਜੀ? ਤੇ ਕਿੱਦਾਂ ਉੱਡਣਾ ਜੀ? ਕਾਹਦੇ ਨਾਲ? ਖੰਭ ਕਿਹੜੇ ਆ? ਕਲਾਮ ਦੇ ਖੰਭ, ਵਚਨ ਦੇ ਖੰਭ। ਅਗਰ ਵਚਨ ਦੇ ਖੰਭ ਹੋਣਗੇ ਨਾ, ਤਾਂ ਉੱਡਣਾ ਆ ਇਸ ਸਰੀਰ ਨੇ, ਨਹੀਂ ਤਾਂ ਇਹ ਥੱਲੇ ਰਹਿ ਜਾਣਾ ਆ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਇਹ ਚੀਜ਼ਾਂ ਤੁਹਾਡੇ ਵਿੱਚੋਂ ਦੂਰ ਹੋਣੀ ਚਾਹੀਦੀਆਂ ਆ। ਅਗਰ ਤੁਸੀਂ ਇਹ ਚੀਜ਼ਾਂ ਦੇ ਨਾਲ ਪ੍ਰੇਮ ਰੱਖਿਆ ਹੈ ਨਾ, ਪਿਆਰ ਰੱਖਿਆ ਹੋਇਆ ਆ, ਇਹ ਮੇਰੀ ਭੈਣ ਆ, ਮੇਰਾ ਭਰਾ ਆ, ਹਾਲੇਲੂਇਆ, ਆ ਏਦਾਂ ਦਾ ਓਦਾਂ ਆ, ਚੁਗਲੀ, ਨਿੰਦਿਆ, ਓਏ ਉਹ ਏਦਾਂ ਕਹਿੰਦਾ, ਉਹ ਏਦਾਂ ਕਹਿੰਦਾ, ਉਹ ਏਦਾਂ ਕਹਿੰਦਾ, ਇਹ ਹੈ ਚੁਗਲੀ। ਹਾਲੇਲੂਇਆ। ਅਗਰ ਇਸ ਚੀਜ਼ ਨੂੰ ਤੁਸੀਂ ਦੂਰ ਕਰੋਗੇ, ਝਗੜੇ ਨੂੰ ਦੂਰ ਕਰੋਗੇ, ਖਾਰ ਨੂੰ ਦੂਰ ਕਰੋਗੇ ਆਪਣੇ ਵਿੱਚੋਂ, ਤੇ ਨਵੇਂ ਜੰਮਿਆ ਹੋਇਆ ਬੱਚਿਆਂ ਵਾਂਗ ਖਾਲਸ ਦੁੱਧ ਜਿਹੜਾ ਇਹ ਆ, ਪਰਮੇਸ਼ਰ ਦਾ ਵਚਨ ਜਿਹੜਾ ਉੱਪਰੋਂ ਉਤਰਦਾ ਆ, ਅਗਰ ਉਹਦੇ ਲਈ ਤੁਸੀਂ ਪਿਆਸੇ ਆ, ਹਾਲੇਲੂਇਆ, ਕਿਉਂਕਿ ਵਚਨ ਉਹਦੇ ਲਈ ਆ ਜਿਹੜਾ ਪਿਆਸਾ ਆ। ਵਚਨ 'ਚ ਲਿਖਿਆ, ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਉਹ ਰਜਾਏ ਜਾਣਗੇ, ਸਾਰੇ ਨਹੀਂ। ਹਾਲੇਲੂਇਆ। ਸਮਝਦੇ ਮੇਰੀ ਗੱਲ? ਧਰਮ ਦੇ ਭੁੱਖੇ ਉਹ ਆ ਜਿਹੜੇ ਕਹਿੰਦੇ ਆ ਕਿ ਮੈਨੂੰ ਵਚਨ ਚਾਹੀਦਾ ਆ, ਮੈਨੂੰ ਪ੍ਰਭੂ ਚਾਹੀਦਾ ਆ।
ਅਗਰ ਐਦਾਂ ਦੀ ਤੁਹਾਡੀ ਹਾਲਤ ਆ, ਉਹ ਰਜਾਏ ਜਾਣਗੇ, ਕਿਉਂਕਿ ਵਚਨ ਕਹਿੰਦਾ, ਪਹਿਲਾਂ ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ, ਜਿਹੜੀਆਂ ਵਸਤਾਂ ਤੁਸੀਂ ਲੱਭਦੇ ਹੋ, ਤੁਹਾਡੇ ਪਿੱਛੇ ਪੈ ਕੇ ਤੁਹਾਡੇ ਮਗਰ ਆ ਜਾਣੀਆਂ ਆ। ਅੱਜ ਅਸੀਂ ਵਸਤਾਂ ਦੇ ਮਗਰ ਭੱਜੇ ਹੋਏ, ਮਿਲਦੀਆਂ ਨਹੀਂ ਹੈਗੀਆਂ। ਕਿਉਂ ਨਹੀਂ ਮਿਲਦੀਆਂ? ਕਿਉਂਕਿ ਸਾਡੇ ਹਾਲਾਤ ਜਿਹੜੇ, ਸਾਡੀਆਂ ਸਥਿਤੀਆਂ ਜਿਹੜੀਆਂ ਆ, ਸਾਨੂੰ ਕਮਜ਼ੋਰ ਕਰਦੀਆਂ ਆ। ਹਾਲੇਲੂਇਆ। ਪਰ ਵਚਨ ਕੀ ਕਹਿੰਦਾ? ਉਹ ਹਾਲਾਤਾਂ ਨੂੰ ਬਦਲਦਾ ਆ ਪਰਮੇਸ਼ਰ, ਕਿਉਂਕਿ ਅਸੀਂ ਵਚਨ ਨੂੰ ਘੱਟ ਪੜ੍ਹਦੇ ਆ। ਹਾਲੇਲੂਇਆ। ਦੇਖੋ, ਪਰਮੇਸ਼ਰ ਤੁਹਾਡੇ ਲਈ ਪਾਣੀ ਨੂੰ ਦੋ ਭਾਗ ਕਰ ਦਿੰਦਾ, ਪਾਣੀ ਵੀ ਤੁਹਾਡੇ ਲਈ ਰਸਤਾ ਦੇਵੇਗਾ। ਹਾਲੇਲੂਇਆ। ਆਕਾਸ਼ ਦੇ ਪੰਛੀ ਆ, ਉਹ ਵੀ ਤੁਹਾਡੇ ਖਾਣ ਲਈ ਮੁਹੱਈਆ ਕਰਾਉਣਗੇ, ਕਿਉਂਕਿ ਵਚਨ ਬਿਆਨ ਕਰਦਾ, ਵਚਨ ਜਿੱਦਾਂ ਪਰਮੇਸ਼ਰ ਬੋਲਦਾ ਹੈ, ਵਚਨ ਨੂੰ ਪੂਰਾ ਕਰਦਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਏਲੀਆ ਲਈ ਕਾਂ ਨੂੰ ਠਹਿਰਾਇਆ, ਔਰ ਕਾਂ ਨੇ ਉਹਦੇ ਲਈ ਸਵੇਰੇ ਭੋਜਨ ਲੈ ਕੇ ਆਉਂਦਾ ਸੀ, ਸ਼ਾਮਾਂ ਨੂੰ ਉਹਦੇ ਲਈ ਭੋਜਨ ਲੈ ਕੇ ਆਉਂਦਾ ਸੀ। ਅੱਜ ਵੀ ਪਰਮੇਸ਼ਰ ਇਦਾਂ ਦਾ ਪਰਮੇਸ਼ਰ ਹੀ ਆ। ਅਗਰ ਤੁਹਾਡੀ ਜ਼ਿੰਦਗੀ ਆਤਮਿਕ ਨਹੀਂ ਨਾ ਹੈਗੀ, ਅਗਰ ਸਰੀਰ ਦੇ ਅਨੁਸਾਰ ਚੱਲਦੇ ਹੋ, ਤਾਂ ਨਹੀਂ ਉੱਡਣਾ। ਦੁਲਹਨ ਨੇ ਇੱਥੇ ਰਹਿ ਜਾਣਾ ਥੱਲੇ ਹੀ, ਕਿਉਂਕਿ ਸਰੀਰ ਭਾਰਾ ਹੋ ਜਾਣਾ ਆ। ਹਾਲੇਲੂਇਆ। ਕਲਾਮ ਦੇ ਖੰਭ ਹੈ ਹੀ ਨਹੀਂ ਗੇ, ਲੱਗੇ ਹੀ ਨਹੀਂ ਹੈਗੇ ਕਲਾਮ ਦੇ ਖੰਭ। ਹਾਲੇਲੂਇਆ। ਇਸ ਲਈ ਕਲਾਮ ਦੇ ਖੰਭਾਂ ਨੂੰ ਲਾਓ ਆਪਣੇ ਨਾਲ ਉੱਡਣ ਲਈ, ਦੂਸਰੇ ਖੰਭਾਂ ਨਾਲ ਨਹੀਂ ਉੱਡਣਾ। ਅਗਰ ਕਲਾਮ ਦੇ ਖੰਭ ਹੋਣਗੇ ਨਾ, ਕਲਾਮ ਦੇ ਖੰਭ ਇਹ ਆ, ਜਦੋਂ ਯੋਹੰਨਾ ਇੰਜੀਲ 16 ਅਧਿਆਇ ਦੀ 23 ਆਇਤ ਪੜ੍ਹਦੇ ਆ ਨਾ, ਔਰ ਪ੍ਰਭੂ ਨੇ ਉਸ ਜਗ੍ਹਾ ਤੇ ਕਿਹਾ ਕਿ ਤੁਸੀਂ ਮੈਨੂੰ ਪਿਆਰ ਕਰਦੇ ਆ। ਹਾਲੇਲੂਇਆ। ਅਗਰ ਤੁਸੀਂ ਮੈਨੂੰ ਪਿਆਰ ਕਰਦੇ, ਮੇਰੇ ਵਚਨਾਂ ਦੀ ਕੀ ਕਰੋਗੇ? ਤੇ ਮੇਰਾ ਪਿਤਾ ਤੁਹਾਡਾ ਕੀ ਕਰੇਗਾ? ਆਦਰ ਕਰੇਗਾ। ਔਰ ਮੈਂ ਔਰ ਪਿਤਾ ਆਵਾਂਗਾ, ਤੁਹਾਡੇ ਨਾਲ ਕੀ ਕਰਾਂਗਾ? ਵਾਸ ਕਰਾਂਗਾ। ਉਹ ਜਦੋਂ ਦੇਖੋ ਮੇਰੇ, ਆਪਾਂ ਪ੍ਰਭੂ ਨੂੰ ਹੀ ਲੈ ਲਿਆ। ਅੱਜ ਦੁਨੀਆ ਨਾ ਪੈਸੇ ਮਗਰ ਭੱਜੀ ਹੋਈ ਹੈ, ਮੈਨੂੰ ਪੈਸਾ ਚਾਹੀਦਾ। ਪੈਸਾ ਜਿਹੜਾ ਆ, ਹੱਲ ਨਹੀਂ ਹੈਗਾ। ਹਾਲੇਲੂਇਆ। ਉਹ ਜਦ ਯਿਸੂ ਆ ਗਿਆ, ਪਰਮੇਸ਼ਰ ਆ ਗਿਆ, ਸਭ ਕੁਝ ਆ ਜਾਣਾ। ਦੁਨੀਆ ਦੀਆਂ ਵਸਤਾਂ ਮਗਰ ਮਗਰ ਆ ਜਾਣੀਆਂ ਆ, ਮੰਗਣ ਦੀ ਲੋੜ ਨਹੀਂ ਪੈਣੀ। ਹਾਲੇਲੂਇਆ। ਦਾਊਦ ਨੇ ਆਪਣੀ ਵਫਾਦਾਰੀ ਸਿੱਧ ਕੀਤੀ। ਜਦੋਂ ਦਾਊਦ ਨੇ ਆਪਣੀ ਵਫਾਦਾਰੀ ਸਿੱਧ ਕੀਤੀ, ਪਰਮੇਸ਼ਰ ਨੇ ਵੀ ਉਹਨੂੰ ਉਸੇ ਸਮੇਂ ਦੇਖ ਲਿਆ ਉਹਨੂੰ, ਕਿਉਂਕਿ ਪਰਮੇਸ਼ਰ ਦੀਆਂ ਅੱਖਾਂ ਧਰਤੀ ਤੇ ਘੁੰਮ ਰਹੀਆਂ ਆ। ਉਹ ਦੇਖ ਰਹੀਆਂ ਆ ਕਿਹੜਾ ਕਿੱਦਾਂ ਮੇਰੇ ਨਾਲ ਵਫਾਦਾਰੀ ਨਾਲ ਚੱਲਦਾ, ਕਿੱਦਾਂ ਮੇਰੇ ਨਾਲ ਚੱਲਦਾ। ਉਹਨੇ ਆਪੇ ਚੱਕ ਲੈਣਾ। ਹਾਲੇਲੂਇਆ। ਆਪੇ ਆਦਰ ਦੇ ਦੇਣਾ ਉਹਨੇ ਤੁਹਾਨੂੰ, ਆਪੇ ਤੁਹਾਨੂੰ ਸਤਿਕਾਰ ਦੇ ਦੇਣਾ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨਾਮ ਲੈ ਕੇ ਆਵਾਜ਼ ਮਾਰਦਾ ਆ, ਕਿਉਂਕਿ ਵਚਨ 'ਚ ਬਿਆਨ ਆ, ਪਰਮੇਸ਼ਰ ਨੇ ਸੈਮੂਅਲ ਨਿੱਕਾ ਸੀ ਨਾ, ਛੋਟੇ ਹੁੰਦੇ ਦੀ ਵਫਾਦਾਰੀ ਦੇਖੀ ਉਹਨੇ।
ਹਾਲੇਲੂਇਆ। ਜਦ ਤੁਸੀਂ ਮਸੀਹ ਦੇ ਵਿੱਚ ਹੋ ਨਾ, ਜਦ ਤੁਸੀਂ ਪੈਦਾ ਹੀ ਮਸੀਹ ਦੇ ਵਿੱਚ ਹੋ, ਉਦੋਂ ਤੋਂ ਤੁਹਾਡੀ ਵਫਾਦਾਰੀ ਹੋਣੀ ਸ਼ੁਰੂ ਹੋ ਗਈ। ਤੇ ਵਚਨ ਤਾਂ ਇੱਥੋਂ ਤੱਕ ਬਿਆਨ ਕਰਦਾ ਕਿ ਜਦ ਤੂੰ ਮਾਂ ਦੀ ਕੁੱਖ ਵਿੱਚ ਸੀਗਾ ਨਾ, ਤੇਰਾ ਮਲਬਾ ਸੀ, ਉਦੋਂ ਮੈਂ ਤੈਨੂੰ ਕੀ ਸੀਗਾ ਜੀ? ਜਾਣਦਾ ਸੀ। ਸਾਡਾ ਪਰਮੇਸ਼ਰ ਉਦੋਂ ਹੀ ਸਾਨੂੰ ਜਾਣਦਾ ਸੀ ਕਿ ਮੈਂ ਕੀ ਇਹਦੇ ਨਾਲ ਕਰਨਾ ਆ, ਕੀ ਇਹਨੇ ਮੇਰੇ ਕੰਮਾਂ ਨੂੰ ਕਰਨਾ ਆ। ਕਹਿੰਦਾ, ਜਦੋਂ ਤੂੰ ਜਨਮ ਲਿਆ ਨਾ, ਜਨਮ ਤੋਂ ਹੀ ਮੈਂ ਤੈਨੂੰ ਕੀ ਕੀਤਾ ਜੀ? ਅਸੀਂ ਕਹਿੰਦੇ ਹਾਂ, ਯਾਰ, ਅਸੀਂ ਕੁਝ ਸਮੇਂ ਬਾਅਦ ਪਰਮੇਸ਼ਰ ਨੂੰ ਜਾਣਿਆ। ਇੱਕ ਬਹਾਨਾ ਸੀ ਇਹ ਜਿਹੜੀ ਬਿਮਾਰੀ ਹੈ ਨਾ, ਇਹ ਰੋਗ ਆ ਕੋਈ, ਇੱਕ ਬਹਾਨਾ ਸੀਗਾ ਉਹ ਪਰਮੇਸ਼ਰ ਦੇ ਕੋਲ ਆਉਣ ਦਾ। ਜਦ ਤੂੰ ਜਨਮ ਹੀ ਲਿਆ, ਉਸ ਸਮੇਂ ਹੀ ਪਰਮੇਸ਼ਰ ਨੇ ਤੈਨੂੰ ਵੱਖਰਾ ਕਰ ਦਿੱਤਾ। ਹਾਲੇਲੂਇਆ। ਕਾਹਦੇ ਲਈ? ਆਪਣੇ ਕੰਮਾਂ ਲਈ ਪਰਮੇਸ਼ਰ ਨੇ ਤੈਨੂੰ ਵੱਖਰਾ ਕੀਤਾ ਕਿ ਤੂੰ ਕੌਮਾਂ ਲਈ ਕੀ ਹੋਵੇਂ? ਨਬੀ ਹੋਵੇਂ। ਹਾਲੇਲੂਇਆ। ਪਰ ਮੈਂ ਭੁੱਲ ਗਿਆ। ਕੀ ਹੋ ਗਿਆ ਜੀ? ਮੈਂ ਕੀ ਹੋ ਗਿਆ? ਬੋਲੋ ਕਿ ਮੈਂ ਕੀ ਹੋ ਗਿਆ? ਪਰਮੇਸ਼ਰ ਕਹਿੰਦਾ, ਹੇ ਆਕਾਸ਼ ਸੁਣ, ਹੇ ਧਰਤੀ ਕੰਨ ਲਾ, ਮੈਂ ਆਪਣੇ ਪੁੱਤਰਾਂ ਨੂੰ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਪਰ ਮੇਰੇ ਤੋਂ ਕੀ ਹੋ ਗਏ? ਆਕੀ ਹੋ ਗਏ। ਹਾਲੇਲੂਇਆ। ਪਰਮੇਸ਼ਰ ਨੇ ਸਾਡੇ ਲਈ ਜਾਨ ਦਿੱਤੀ ਇਸ ਧਰਤੀ ਉੱਤੇ ਆ ਕੇ। ਹਾਲੇਲੂਇਆ। ਉਹਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਉਹਦੇ ਗਲ ਚਪੇੜਾਂ ਮਾਰਦੇ ਸੀ, ਦੱਸ ਤੈਨੂੰ ਕਿਹਨੇ ਮਾਰਿਆ? ਦਾੜ੍ਹੀ ਪੁੱਟੀ ਗਈ, ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਗਿਆ, ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ, ਸਲੀਬ ਉੱਤੇ ਚਾੜ੍ਹ ਦਿੱਤਾ ਗਿਆ, ਵੱਖੀ 'ਚ ਨੇਜਾ ਮਾਰਿਆ ਗਿਆ। ਹਾਲੇਲੂਇਆ। ਪ੍ਰਭੂ ਨੇ ਜਿਉਂਦੇ ਪਤਾ ਕੀ ਕਿਹਾ ਸੀ? ਕਹਿੰਦਾ, ਕੋਈ ਮੇਰੇ ਕੋਲੋਂ ਮੇਰੀ ਜਾਨ ਲੈ ਨਹੀਂ ਸਕਦਾ, ਕਿਉਂਕਿ ਪਰਮੇਸ਼ਰ ਦੇ ਕੋਲ ਅਖਤਿਆਰ ਹੈ। ਇਹ ਜਿਹੜਾ ਕਿ ਮਰਨ ਤੇ ਜੰਮਣ ਆ ਨਾ, ਉਹ ਪਰਮੇਸ਼ਰ ਦੇ ਕੋਲ ਹੈ, ਕਿਸੇ ਇਨਸਾਨ ਦੇ ਕੋਲ ਨਹੀਂ ਹੈਗਾ। ਹਾਲੇਲੂਇਆ। ਕੋਈ ਇਨਸਾਨ ਕਹਿੰਦਾ ਜੀ ਆ ਇਦਾਂ ਜਾਂ ਇਦਾਂ ਇਦਾਂ, ਉਹ ਤੇ ਭਰੋਸਾ ਨਹੀਂ। ਪਰਮੇਸ਼ਰ ਦੇ ਵਚਨ ਤੇ ਭਰੋਸਾ ਸਾਨੂੰ, ਪਰਮੇਸ਼ਰ ਉੱਤੇ ਭਰੋਸਾ ਆ ਕਿ ਸਾਡਾ ਪਰਮੇਸ਼ਰ ਜਿਹੜਾ ਆ, ਉਹ ਕੀ ਕਰਦਾ ਆ? ਮਰਨ ਤੇ ਜੰਮਣ ਉਹਦੇ ਕੋਲ ਆ, ਕਿਉਂਕਿ ਪ੍ਰਭੂ ਨੇ ਵੀ ਕਿਹਾ ਆ ਇਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਜਿਹੜੀਆਂ, ਜੋ ਕੁਝ ਵੀ ਆ, ਉਹ ਪਰਮੇਸ਼ਰ ਦੇ ਕੋਲ ਆ, ਉਹਨੇ ਆਪਣੇ ਅਖਤਿਆਰ ਵਿੱਚ ਰੱਖਿਆ ਆ। ਜਿਹਨੂੰ ਚਾਹਵੇ, ਜਿੱਦਾਂ ਚਾਹਵੇ, ਉਹ ਜਿੱਦਾਂ ਚਾਹਵੇ, ਉਹ ਇਸਤੇਮਾਲ ਕਰ ਸਕਦਾ ਆ। ਤੁਸੀਂ ਆਪਣੀ ਵਫਾਦਾਰੀ ਨੂੰ ਸਿੱਧ ਕਰਨਾ। ਹਾਲੇਲੂਇਆ। ਤੁਹਾਨੂੰ ਚੁਣਿਆ ਨਾ, ਤੁਸੀਂ ਦਾਊਦ ਦੇ ਵਾਂਗੂ ਆਪਣੀ ਵਫਾਦਾਰੀ ਨੂੰ ਸਿੱਧ ਕਰਨਾ। ਜਿੱਥੇ ਬੈਠੇ ਆ ਨਾ, ਉੱਥੇ ਬੈਠ ਕੇ ਤੁਸੀਂ ਆਪਣੇ ਕੰਮ ਦੱਸਣੇ ਆ, ਪਰਮੇਸ਼ਰ ਨੂੰ ਦਿਖਾਉਣਾ। ਹਾਲੇਲੂਇਆ। ਤੁਸੀਂ ਆਪਣੇ ਕੰਮ ਪਰਮੇਸ਼ਰ ਨੂੰ ਦਿਖਾਓਗੇ ਤਾਂ ਪਰਮੇਸ਼ਰ ਵੀ ਤੁਹਾਡਾ ਕੀ ਕਰੇਗਾ? ਉਹ ਆਦਰ ਕਰੇਗਾ।
ਹਾਲੇਲੂਇਆ। ਕਿਉਂਕਿ ਵਚਨ ਕੀ ਕਹਿੰਦਾ ਹੈ? ਆਪਣੇ ਵਿੱਚੋਂ ਗੱਲਾਂ ਨੂੰ ਦੂਰ ਕਰੋ, ਚੀਜ਼ਾਂ ਨੂੰ ਦੂਰ ਕਰ ਦਿਓ। ਇਹਨਾਂ ਨੇ ਵਧਣ ਨਹੀਂ ਦੇਣਾ ਤੁਹਾਨੂੰ, ਉੜਨ ਨਹੀਂ ਦੇਣਾ, ਆਸਮਾਨ 'ਚ ਜਾਣ ਨਹੀਂ ਦੇਣਾ ਇਹਨਾਂ ਨੇ ਗੱਲਾਂ ਨੇ। ਹਾਲੇਲੂਇਆ। ਭਜਨ ਗਾਉਂਦੇ ਉੱਡ ਜਾਣਾ ਆ ਅਸੀਂ। ਯਿਸੂ ਨੇ ਤਾਂ ਲੈਣ ਆਉਣਾ ਹੀ ਆਉਣਾ ਹੈ ਉਹਨੇ। ਹਾਲੇਲੂਇਆ। ਔਰ ਵਚਨ ਕਹਿੰਦਾ, ਦੋ ਜਣੀਆਂ ਚੱਕੀ ਪੀਂਹਦੀਆਂ ਹੋਣਗੀਆਂ, ਇੱਕ ਲੈ ਲਈ ਜਾਊਗੀ, ਇੱਕ ਛੱਡ ਦਿੱਤੀ ਜਾਊਗੀ। ਦੋ ਜਣੇ ਖੇਤ 'ਚ ਕੰਮ ਕਰਦੇ ਹੋਣਗੇ, ਇੱਕ ਲੈ ਲਿਆ ਜਾਵੇਗਾ, ਇੱਕ ਛੱਡ ਦਿੱਤਾ ਜਾਵੇਗਾ। ਹੁਣ ਉਹ ਕੌਣ ਆ? ਜਿਹਨੇ ਕਲਾਮ ਨੂੰ ਮੰਨਿਆ ਨਹੀਂ ਹੈਗਾ, ਕਲਾਮ ਦੀਆਂ ਗੱਲਾਂ ਵੱਲ ਨੂੰ ਫੋਲੋ ਨਹੀਂ ਕੀਤਾ, ਕਲਾਮ ਨੂੰ ਹਮੇਸ਼ਾ ਹੀ ਹੋਊ ਪਰੇ ਕੀਤਾ, ਪਰੇ ਕਰ ਦਿੱਤਾ ਕਲਾਮ ਨੂੰ। ਅਗਰ ਕਲਾਮ ਨੂੰ ਸਿੱਧ ਕਰੋਗੇ, ਹਾਲੇਲੂਇਆ, ਕਲਾਮ ਉੱਤੇ ਚੱਲੋਗੇ, ਕਲਾਮ ਤੁਹਾਨੂੰ ਡੋਲਣ ਨਹੀਂ ਦੇਵੇਗਾ। ਪਰਮੇਸ਼ਰ ਦਾ ਕਲਾਮ ਜਿਹੜਾ ਵਚਨ ਆ, ਉਹ ਤੁਹਾਨੂੰ ਡੋਲਣ ਨਹੀਂ ਦੇਵੇਗਾ। ਕਿਉਂਕਿ ਇਬਰਾਨੀਆਂ ਦੀ ਕਿਤਾਬ ਜਦੋਂ 12 ਅਧਿਆਇ ਅਸੀਂ ਪੜ੍ਹਦੇ ਆ ਨਾ, ਤੁਸੀਂ ਇੱਧਰ ਦੇਖੋ, ਉਸ ਜਗ੍ਹਾ ਤੇ ਇਸ ਤਰ੍ਹਾਂ ਹੈਗਾ, ਜਦੋਂ ਐਡੇ ਵੱਡੇ ਗਵਾਹਾਂ ਦੇ ਬੱਦਲ ਨੇ ਸਾਨੂੰ ਘੇਰਿਆ ਹੋਇਆ ਆ, ਹਰ ਇੱਕ ਭਾਰ ਜਿਹੜਾ, ਹਰ ਇੱਕ ਪਾਪ ਜਿਹੜਾ ਆ, ਉਹ ਸਾਨੂੰ ਕਿੱਦਾਂ ਫਸਾਉਂਦਾ ਜੀ? ਬੜੇ ਪਿਆਰ ਦੇ ਨਾਲ। ਹਾਲੇਲੂਇਆ। ਜੇ ਪਰਮੇਸ਼ਰ ਦੇ ਵਚਨ ਤੇ ਚੱਲਣਾ ਔਖਾ ਆ, ਪਰ ਪਾਪ ਕਰਨਾ ਬੜਾ ਸੌਖਾ ਆ। ਹਾਲੇਲੂਇਆ। ਸਹਿਜ ਨਾਲ ਤੁਹਾਨੂੰ ਫਸਾ ਲੈਣਾ ਆ, ਪਰ ਅਸੀਂ ਕੀ ਕਰਨਾ, ਉਹਨੂੰ ਕੀ ਕਰਨਾ ਜੀ? ਪਰੇ ਸੁੱਟਣਾ, ਦੂਰ ਕਰਨਾ ਉਹਨੂੰ ਚੀਜ਼ ਨੂੰ, ਕਿਉਂਕਿ ਉਹਨੇ ਤੁਹਾਨੂੰ ਵਧਣ ਨਹੀਂ ਦੇਣਾ, ਉਹਨੇ ਤੁਹਾਡੇ ਖੰਭਾਂ ਨੂੰ ਲਾਹ ਦੇਣਾ। ਹਾਲੇਲੂਇਆ। ਤੁਹਾਨੂੰ ਜਦੋਂ ਪਾਪ ਆਇਆ, ਜਦੋਂ ਪਹਿਲੇ ਆਦਮ ਨੇ, ਇਹ ਦੇਖ ਲਓ ਕਿ ਜਦੋਂ ਪਹਿਲੇ ਆਦਮ ਨੇ ਪਾਪ ਕੀਤਾ ਨਾ, ਤੇ ਫਿਰ ਕੀ ਆਇਆ ਜੀ? ਸਰਾਪ ਆਇਆ। ਸਰਾਪ ਦੇ ਨਾਲ ਕੀ ਆਇਆ ਜੀ? ਮੌਤ ਆਈ। ਤੇ ਮੌਤ ਸਭਨਾਂ ਤੇ ਕੀ ਹੋ ਗਈ? ਹੁਣ ਪਹਿਲਾ ਆਦਮ ਜਿਹੜਾ 900 ਤੋਂ ਵੀ ਉੱਤੇ ਸਾਲ ਉਮਰ ਸੀ ਉਹਦੀ, ਜਿਹੜਾ ਪਹਿਲਾ ਆਦਮ ਸੀ, ਅਗਰ ਉਹ ਪਾਪ ਨਾ ਨਾ ਕਰਦਾ, ਅੱਜ ਤੱਕ ਉਹ ਜਿਉਂਦਾ ਰਹਿਣਾ ਸੀਗਾ। ਹਾਲੇਲੂਇਆ। ਔਰ ਇਹ ਵੀ ਦੇਖ ਲਓ ਕਿ ਜਿੰਨੇ ਜਿੰਨੇ ਪਰਮੇਸ਼ਰ ਦੇ ਨਾਲ ਚੱਲਦੇ ਗਏ, ਉਹ ਅਲੋਪ ਹੁੰਦੇ ਗਏ। ਹਨੋਕ ਦੇ ਬਾਰੇ ਜਦੋਂ ਆਪਾਂ ਉਤਪਤ ਦੀ ਕਿਤਾਬ 5 ਦੇ 21 ਆਇਤ 'ਚ ਪੜ੍ਹਦੇ ਹਾਂ ਨਾ ਹਨੋਕ ਦੇ ਬਾਰੇ, ਹਨੋਕ ਦੀ ਉਮਰ 65 ਸਾਲ ਦੀ ਸੀ। ਹਾਲੇਲੂਇਆ। ਤੇ ਉਹ ਪਰਮੇਸ਼ਰ ਨਾਲ ਚੱਲ ਪਿਆ। 300 ਸਾਲ ਤੱਕ ਪਰਮੇਸ਼ਰ ਨਾਲ ਚੱਲਦਾ ਗਿਆ। ਔਰ ਜਦੋਂ 365 ਸਾਲ ਉਹਦੀ ਉਮਰ ਹੋਈ ਨਾ, ਚੱਲਦਾ ਚੱਲਦਾ ਹੀ ਵਚਨ 'ਚ ਕਹਿੰਦਾ ਅਲੋਪ ਹੋ ਗਿਆ ਪਰਮੇਸ਼ਰ ਦੇ ਨਾਲ। ਹਾਲੇਲੂਇਆ। ਏਲੀਆ ਨੂੰ ਪਰਮੇਸ਼ਰ ਨੇ ਮਤਲਬ ਅਗਨ ਦਾ ਰੱਥ ਆ ਲੈਣ ਵਾਸਤੇ। ਅਗਰ ਚਾਹੁੰਦੇ ਆ ਨਾ, ਸਹੀ ਤਰੀਕੇ ਨਾਲ ਪਰਮੇਸ਼ਰ ਨਾਲ ਚੱਲੋ। ਪਿਛਲਾ ਸਮਾਂ ਜਿਹੜਾ ਸ਼ੈਤਾਨ ਨੇ ਬਰਬਾਦ ਕਰ ਦਿੱਤਾ, ਉਹ ਖਰਾਬ ਹੋ ਗਿਆ।
ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ, ਜਦੋਂ ਐਡੇ ਵੱਡੇ ਗਵਾਹਾਂ ਦੇ ਬੱਦਲ ਨੇ ਸਾਨੂੰ ਘੇਰਿਆ ਹੋਇਆ ਨਾ, ਜਿਹੜਾ ਪਾਪ ਆ ਸਾਨੂੰ ਸਹਿਜ ਨਾਲ ਫਸਾਉਂਦਾ, ਉਹਨੂੰ ਝਿੜਕਣਾ ਆ। ਮੈਂ ਤੈਨੂੰ ਯਿਸੂ ਨਾਸਰੀ ਦੇ ਸ਼ਕਤੀਸ਼ਾਲੀ ਅਧਿਕਾਰੀ ਨਾਮ ਵਿੱਚ, ਇਹ ਦੁਸ਼ਟ ਨੂੰ ਝਿੜਕਦਾ, ਦੂਰ ਹੋ ਜਾ ਤੂੰ। ਹਾਲੇਲੂਇਆ। ਜਦੋਂ ਦੂਰ ਕਰੋਗੇ ਨਾ, ਝਿੜਕੋਗੇ, ਦੂਤ ਟਹਿਲ ਕਰਨਗੇ। ਹਾਲੇਲੂਇਆ। ਦੂਤ ਤੁਹਾਡੀ ਟਹਿਲ, ਤੁਹਾਡੀ ਸੇਵਾ ਕਰਨਗੇ। ਔਰ ਉਹ ਪਰਮੇਸ਼ਰ ਦਾ ਵਚਨ ਪੂਰਾ ਹੋਵੇਗਾ, ਦਿਨੇ ਬੱਦਲ ਦੀ ਨਿਆਈਂ ਤੁਹਾਡੀ ਕੀ ਕਰੇਗਾ ਉਹ? ਹਾਲੇਲੂਇਆ। ਸੂਰਜ ਵੀ ਤੁਹਾਡੇ ਉੱਤੇ ਇੰਨੀ ਤੇਜ਼ੀ ਨਹੀਂ ਕਰੇਗਾ। ਪਰਮੇਸ਼ਰ ਸੂਰਜ ਨੂੰ ਢਾਲ ਦੇਵੇਗਾ, ਨੀਵਾਂ ਕਰ ਦੇਵੇਗਾ। ਹਾਲੇਲੂਇਆ। ਰਾਤ ਨੂੰ ਜਿਹੜਾ ਚੰਦਰਮਾ ਆ, ਉਹ ਵੀ ਤੁਹਾਨੂੰ ਮਾਰੇਗਾ ਨਹੀਂ। ਵਚਨ ਪੂਰਾ ਹੋਵੇਗਾ, ਕਿਉਂਕਿ ਦਿਨੇ ਬੱਦਲ ਦੀ ਨਿਆਈਂ, ਰਾਤ ਨੂੰ ਅਗਨ ਥੰਮ੍ਹ ਦੀ ਨਿਆਈਂ ਪਰਮੇਸ਼ਰ ਤੁਹਾਡੀ ਕੀ ਕਰੇਗਾ? ਕਦੋਂ ਕਰੇਗਾ? ਫੋਕਾ ਪਿਆਰ ਨਾ ਕਰੋ, ਮੈਂ ਯਿਸੂ ਨਾਲ ਬਹੁਤ ਪਿਆਰ ਕਰਦਾ ਆ। ਹਾਲੇਲੂਇਆ। ਛੱਡ ਦਿਓ ਉਹਨੂੰ, ਕਲਾਮ ਦੇ ਖੰਭ ਲਾ ਲਓ। ਲਿਖਣ ਵਾਲੇ ਨੇ ਆਤਮਾ ਵਿੱਚ ਲਿਖਿਆ ਆ, ਖੰਭ ਲਾ ਕੇ ਕਲਾਮ ਦੇ, ਫਿਰ ਉੱਡਣਾ ਅਸੀਂ। ਹਾਲੇਲੂਇਆ। ਅਗਰ ਕਲਾਮ ਹੋਵੇਗਾ ਨਾ, ਵਚਨ ਹੋਵੇਗਾ, ਵਚਨ ਤੇ ਤੁਸੀਂ ਚੱਲਦੇ ਹੋਵੋਗੇ, ਤਾਂ ਫਿਰ ਕੀ ਆ? ਫਿਰ ਤੁਸੀਂ ਉੱਡ ਜਾਣਾ, ਫਿਰ ਤੁਸੀਂ ਰਹਿਣਾ। ਦੋ ਜਿਹੜੀਆਂ ਜੇ ਕੰਮ ਕਰਦੀਆਂ ਹੋਣਗੇ, ਦੋਨੇ ਹੀ ਕਲਾਮ 'ਚ ਹੋਣਗੀਆਂ ਨਾ, ਕਲਾਮ ਨੇ ਲੈ ਕੇ ਜਾਣਾ ਤੁਹਾਨੂੰ, ਵਚਨ ਨੇ ਲੈ ਕੇ ਜਾਣਾ ਆ। ਕਿਉਂਕਿ ਪ੍ਰਭੂ ਨੇ ਕਿਹਾ ਕਿ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੇਰੇ ਵਚਨਾਂ ਦੀ ਕੀ ਕਰੋਗੇ? ਤੇ ਮੇਰਾ ਪਿਤਾ ਤੁਹਾਡਾ ਕੀ ਕਰੇਗਾ? ਆਦਰ। ਮੈਂ ਔਰ ਪਿਤਾ ਆਵਾਂਗਾ, ਤੁਹਾਡੇ ਨਾਲ ਰਵਾਂਗਾ। ਅੱਜ ਆਪਾਂ ਰੱਖਣਾ ਚਾਹੁੰਦੇ, ਉਹ ਰਹਿੰਦਾ ਨਹੀਂ ਹੈਗਾ। ਕਿਉਂ ਨਹੀਂ ਰਹਿੰਦਾ? ਕਿਉਂਕਿ ਉਹ ਪਵਿੱਤਰ ਆ ਉਹ ਪਰਮੇਸ਼ਰ। ਮਾਹੌਲ ਪਵਿੱਤਰ ਆਤਮਾ ਨੂੰ ਉਦਾਂ ਦਾ ਚਾਹੀਦਾ ਮਾਹੌਲ। ਹਾਲੇਲੂਇਆ। ਕੁਝ ਰਹਿਤ ਮਰਿਆਦਾ, ਕੁਝ ਸਾਨੂੰ ਛੱਡਣਾ ਪੈਣਾ, ਤਿਆਗਣਾ ਪੈਣਾ, ਕੁਝ ਚੀਜ਼ਾਂ ਸਾਨੂੰ ਛੱਡਣੇ ਪੈਣੀਆਂ ਆ। ਹਾਲੇਲੂਇਆ। ਕਿਉਂਕਿ ਉਹਨੇ ਇਹਦੇ ਵਿੱਚ ਰਹਿਣਾ, ਤੁਹਾਡੇ ਘਰ ਵਿੱਚ ਨਹੀਂ ਰਹਿਣਾ ਉਹਨੇ, ਉਹਨੇ ਇਸ ਸਰੀਰ ਦੇ ਵਿੱਚ ਰਹਿਣਾ ਉਹਨੇ। ਹਾਲੇਲੂਇਆ। ਜੇ ਪ੍ਰਭੂ ਯਿਸੂ ਮਸੀਹ ਨੇ ਆਪਣਾ ਸਰੀਰ ਕੁਰਬਾਨ ਕੀਤਾ ਇਸ ਲਈ ਕਿ ਮੈਂ ਸਰੀਰ ਨੂੰ ਦੁਬਾਰਾ ਬਣਾਵਾਂ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਪਹਿਲੇ ਆਦਮ ਨੂੰ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਇਆ, ਪਰ ਉਹਦੇ ਵਿੱਚ ਪਾਪ ਆਇਆ। ਜਦੋਂ ਸਰਾਪ ਆਇਆ, ਫਿਰ ਮੌਤ ਲਾਗੂ ਹੋ ਗਈ। ਯਿਸੂ ਇਸ ਲਈ ਆਇਆ ਕਿ ਉਹ ਸਰੀਰ ਨੂੰ ਦੁਬਾਰਾ ਤਿਆਰ ਕਰੇ। ਹਾਲੇਲੂਇਆ। ਕਿਉਂਕਿ ਜਦੋਂ ਯੋਹੰਨਾ ਇੰਜੀਲ ਆਪਾਂ 3 ਅਧਿਆਇ ਪੜ੍ਹਦੇ ਹਾਂ ਨਾ, 3 ਕਿ 4 ਅਧਿਆਇ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਆ ਕਿ ਰਾਤ ਦੇ ਸਮੇਂ ਨਿਕੁਦਮਸ ਜਦੋਂ ਪ੍ਰਭੂ ਯਿਸੂ ਮਸੀਹ ਦੇ ਕੋਲ ਆਇਆ ਨਾ, ਉਹ ਕਹਿੰਦਾ, ਤੁਸੀਂ ਗੁਰੂ ਹੋ ਕੇ ਵੱਡੇ ਵੱਡੇ ਕੰਮ ਕਰਦੇ ਹੋ। ਹਾਲੇਲੂਇਆ। ਔਰ ਪ੍ਰਭੂ ਨੇ ਕਿਹਾ ਕਿ ਮੈਂ ਤੈਨੂੰ ਸੱਚ ਸੱਚ ਆਖਦਾ ਹਾਂ ਕਿ ਜੇ ਇਨਸਾਨ ਨਵੇਂ ਸਿਰੇ ਤੋਂ ਜਨਮ ਨਾ ਲਵੇ, ਉਹ ਪਰਮੇਸ਼ਰ ਦੇ ਰਾਜ ਵਿੱਚ ਪਹੁੰਚ ਨਹੀਂ ਸਕਦਾ। ਹਾਲੇਲੂਇਆ। ਹੁਣ ਨਿਕੁਦਮਸ ਦੀ ਉਮਰ ਜਿਹੜੀ ਸੀ, ਮਤਲਬ 50-60 ਸਾਲ ਤੋਂ ਉੱਤੇ ਸੀ, ਬਜ਼ੁਰਗ ਸੀ ਉਹ। ਉਹਨੇ ਪ੍ਰਭੂ ਨੂੰ ਕਿਹਾ, ਉਹਨੇ ਸਰੀਰਕ ਜਵਾਬ ਦਿੱਤਾ। ਪ੍ਰਭੂ ਨੇ ਆਤਮਿਕ ਗੱਲ ਕਹੀ, ਉਹਨੇ ਸਰੀਰਕ ਜਵਾਬ ਦਿੱਤਾ। ਕਿਉਂਕਿ ਵਚਨ ਇਸ ਤਰ੍ਹਾਂ ਬਿਆਨ ਕਰਦਾ ਹੈ ਕੁਰਿੰਥੀਆਂ ਦੀ ਕਿਤਾਬ ਦੇ ਖਤ ਦੇ ਵਿੱਚ 15 ਅਧਿਆਇ ਵਿੱਚ ਕਿ ਦੋ ਤਰ੍ਹਾਂ ਦੇ ਸਰੀਰ ਆ ਧਰਤੀ ਉੱਤੇ।
ਇੱਕ ਆਤਮਿਕ ਸਰੀਰ ਆ, ਇੱਕ ਜ਼ਮੀਨੀ ਸਰੀਰ ਆ। ਸਵਰਗੀ ਦਾ ਪ੍ਰਤਾਪ ਹੋਰ ਤਰ੍ਹਾਂ ਦਾ ਆ ਤੇ ਜ਼ਮੀਨੀਆਂ ਦਾ ਪ੍ਰਤਾਪ ਹੋਰ ਤਰ੍ਹਾਂ ਦਾ ਆ। ਉਹ ਤੁਸੀਂ ਕਿੱਦਾਂ ਕਰੋਗੇ? ਜਿਹੜੇ ਜ਼ਮੀਨ ਦੇ ਆ ਨਾ, ਜ਼ਮੀਨ ਦੀਆਂ ਗੱਲਾਂ ਕਰਨੀਆਂ ਉਹਨਾਂ ਨੇ। ਹਾਲੇਲੂਇਆ। ਦੁਨੀਆ ਦੀਆਂ, ਧਰਤੀ ਦੇ ਰਾਜੇ ਰਾਣੀਆਂ ਦੀਆਂ ਗੱਲਾਂ ਕਰਨੀਆਂ, ਪਰ ਜਿਹੜੇ ਸਵਰਗੀ ਆ, ਜਦੋਂ ਤੁਸੀਂ ਉਹਨਾਂ ਨੂੰ ਮਿਲੋਗੇ, ਉਹਨਾਂ ਨੇ ਸਵਰਗ ਦੀਆਂ ਗੱਲਾਂ ਕਰਨੀਆਂ ਕਿ ਸਵਰਗ ਵਿੱਚ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦੇ ਸੱਜੇ ਹੱਥ ਕੀ ਹੈ ਜੀ? ਉਹ ਬਿਰਾਜਮਾਨ ਆ ਉਹ। ਹਾਲੇਲੂਇਆ। ਅੱਜ ਵੀ ਜਦੋਂ ਤੁਸੀਂ ਆਤਮਿਕ ਅੱਖਾਂ ਨਾਲ ਦੇਖੋਗੇ ਆਕਾਸ਼ ਵੱਲ, ਤੇ ਆਕਾਸ਼ ਨੂੰ ਖੁੱਲ੍ਹਾ ਹੋਇਆ ਵੇਖੋਗੇ ਤੁਸੀਂ। ਹਾਲੇਲੂਇਆ। ਕਦੋਂ? ਜਿਹੜੇ ਵਚਨ ਨੂੰ ਪੂਰਾ ਕਰਦੇ ਆ। ਅੱਜ ਕਈਆਂ ਨੂੰ 20 ਸਾਲ ਹੋ ਗਏ, ਕਈਆਂ ਨੂੰ 30 ਸਾਲ ਹੋ ਗਏ ਆ, ਕਿਉਂ ਨਹੀਂ ਉਹ ਬਣਦੀ ਗੱਲ? ਇਸ ਲਈ ਨਹੀਂ ਬਣਦੀ ਹੈਗੀ ਕਿਉਂਕਿ ਉਹਨੇ ਕਲਾਮ ਨੂੰ ਪੂਰਾ ਨਹੀਂ ਕੀਤਾ ਹੈਗਾ। ਤੁਹਾਡਾ ਫਰਜ਼ ਹੈ ਤੁਸੀਂ ਕਲਾਮ ਨੂੰ ਪੂਰਾ ਕਰਨਾ। ਹਾਲੇਲੂਇਆ। ਦਾਊਦ ਨੇ ਕਲਾਮ ਨੂੰ ਪੂਰਾ ਕੀਤਾ। ਜਦੋਂ ਦਾਊਦ ਨੇ ਕਲਾਮ ਨੂੰ ਪੂਰਾ ਕੀਤਾ, ਜਦੋਂ ਆਪਾਂ ਸੈਮੂਅਲ ਦੀ ਕਿਤਾਬ 'ਚ ਪੜ੍ਹਦੇ ਹਾਂ ਨਾ, ਤੇ ਦਾਊਦ ਨਾ ਇੱਕ ਜਗ੍ਹਾ ਲੰਮਾ ਪਿਆ ਹੋਇਆ ਸੀ ਜਿੱਦਾਂ ਆਪਣੇ ਮਹਿਲ ਦੇ ਵਿੱਚ, ਔਰ ਪਰਮੇਸ਼ਰ ਦੇ ਅੱਗੇ ਉਹਨੇ ਪ੍ਰਾਰਥਨਾ ਕੀਤੀ ਕਿ ਪਰਮੇਸ਼ਰ, ਤੂੰ ਮੈਨੂੰ, ਮੈਂ ਜਿਹੜਾ ਆ, ਮੈਂ ਦਿਆਰ ਦੇ ਬਣਾਏ ਹੋਏ, ਮਤਲਬ ਭਵਨ ਦੇ ਮਹਿਲ ਦੇ ਵਿੱਚ ਰਹਿਣਾ, ਲੱਕੜ ਦੇ ਬਣਾਏ ਹੋਏ ਮਹਿਲ 'ਚ ਰਹਿਣਾ ਆ, ਪਰ ਪਰਮੇਸ਼ਰ, ਤੁਸੀਂ ਤੰਬੂ ਵਿੱਚ ਰਹਿੰਦੇ ਆ, ਤੁਸੀਂ ਪਰਦੇ ਵਿੱਚ ਰਹਿੰਦੇ ਆ, ਮੈਂ ਤੁਹਾਡੇ ਲਈ ਕੀ ਬਣਾਵਾਂਗਾ? ਭਵਨ ਬਣਾਵਾਂਗਾ। ਹਾਲੇਲੂਇਆ। ਉਹਨੇ ਮਨ ਵਿੱਚ ਸੋਚਿਆ। ਜਦੋਂ ਉਹਨੇ ਸੋਚਿਆ, ਔਰ ਵਚਨ ਕਹਿੰਦਾ ਉਹਨੇ ਨਬੀ ਨਥਾਨੀਅਲ ਨਬੀ ਨੂੰ ਦੱਸਿਆ। ਨਥਾਨੀਅਲ ਨਬੀ ਨੇ ਕਿਹਾ, ਜਿਸ ਤਰ੍ਹਾਂ ਤੈਨੂੰ ਆਤਮਾ ਅਗਵਾਈ ਕਰਦਾ, ਤੂੰ ਉਸੇ ਤਰ੍ਹਾਂ ਕਰ। ਹਾਲੇਲੂਇਆ, ਹਾਲੇਲੂਇਆ। ਪਰ ਜਦੋਂ ਨਥਾਨੀਅਲ ਨਬੀ ਵਾਪਸ ਗਿਆ ਨਾ, ਪਰਮੇਸ਼ਰ ਨੇ ਕਿਹਾ, ਮੇਰੇ ਦਾਸ ਦਾਊਦ ਨੂੰ ਕਹਿ, ਜਦ ਤੂੰ ਕਹਿੰਦਾ ਇੱਜੜਾਂ ਦੇ ਬਾੜੇ ਵਿੱਚ ਸੀਗਾ ਨਾ, ਤੂੰ ਪਾਤਸ਼ਾਹ ਨਹੀਂ ਸੀਗਾ। ਹਾਲੇਲੂਇਆ। ਮੈਂ ਤੈਨੂੰ ਉਹ ਇੱਜੜਾਂ ਦੇ ਬਾੜੇ ਵਿੱਚੋਂ ਕੱਢ ਕੇ ਲੈ ਕੇ ਆਇਆ। ਕਾਹਦੇ ਲਈ? ਕਿ ਤੂੰ ਇਸਰਾਏਲ ਦਾ ਪਾਤਸ਼ਾਹ ਹੋਵੇਂ। ਕਹਿੰਦਾ, ਮੈਂ ਅੱਜ ਤੱਕ ਤੈਨੂੰ ਇਹ ਨਹੀਂ ਕਿਹਾ ਕਿ ਤੂੰ ਮੇਰੇ ਲਈ ਭਵਨ ਬਣਾ। ਹਾਲੇਲੂਇਆ, ਹਾਲੇਲੂਇਆ। ਪਰ ਤੂੰ ਕਹਿੰਦਾ ਚੰਗਾ ਸੋਚਿਆ ਤੂੰ। ਹਾਲੇਲੂਇਆ। ਕਹਿੰਦਾ ਤੇਰੀ ਥਾਂ ਤੇ ਤੇਰੀ ਸੰਤਾਨ ਵਿੱਚੋਂ ਕਹਿੰਦਾ ਤੇ ਮੇਰੇ ਲਈ ਕੀ ਬਣਾਵੇਗਾ? ਉਹ ਭਵਨ ਬਣਾਵੇਗਾ। ਅਗਰ ਤੁਸੀਂ ਪਰਮੇਸ਼ਰ ਦੇ ਕੰਮ ਲਈ ਸੋਚਦੇ ਵੀ ਹੋ ਨਾ ਕਿ ਮੈਂ ਪਰਮੇਸ਼ਰ ਲਈ ਇਹ ਕੰਮ ਕਰਨਾ ਆ, ਪਰਮੇਸ਼ਰ ਉਹਦਾ ਵੀ ਉੱਤਰ ਤੁਹਾਨੂੰ ਦੇਵੇਗਾ। ਹਾਲੇਲੂਇਆ। ਔਰ ਉਸ ਜਗ੍ਹਾ ਤੇ ਪਰਮੇਸ਼ਰ ਨੇ ਪਤਾ ਕੀ ਗੱਲ ਕਹੀ? ਕਹਿੰਦਾ, ਜਿੱਦਾਂ ਤੂੰ ਮੇਰੇ ਨਾਲ ਵਫਾਦਾਰੀ ਨਾਲ ਚੱਲਦਾ ਆ, ਹਾਲੇਲੂਇਆ, ਤੇਰੀ ਸੰਤਾਨ ਵੀ ਏਦਾਂ ਹੀ ਮੇਰੇ ਨਾਲ ਵਫਾਦਾਰੀ ਨਾਲ ਚੱਲੂਗੀ ਤੇ ਦਾਊਦ ਦਾ ਰਾਜ ਜਿਹੜਾ ਹੈ ਸਦਾ ਲਈ ਇਸਰਾਏਲ ਉੱਤੇ ਰਵੇਗਾ।
ਹਾਲੇਲੂਇਆ। ਅੱਜ ਅਸੀਂ ਰਾਜ ਮੰਗਦੇ ਪਰਮੇਸ਼ਰ ਦੇ ਕੋਲੋਂ, ਅੱਜ ਅਸੀਂ ਪੱਤ ਮੰਗਦੇ, ਇੱਜ਼ਤ ਮਾਨ ਮੰਗਦੇ ਪਰਮੇਸ਼ਰ ਕੋਲੋਂ, ਆਦਰ ਮੰਗਦੇ ਹਾਂ ਅਸੀਂ। ਹਾਲੇਲੂਇਆ। ਪਰ ਆਦਰ ਦੇ ਬਦਲੇ ਅਸੀਂ ਪਰਮੇਸ਼ਰ ਲਈ ਕੀ ਕਰਦੇ ਹਾਂ? ਅਸੀਂ ਕੀ ਕੰਮ ਕਰਦੇ ਅਸੀਂ ਪਰਮੇਸ਼ਰ ਦਾ? ਕੀ ਵਫਾਦਾਰੀ ਅਸੀਂ ਪਰਮੇਸ਼ਰ ਨਾਲ ਕੀਤੀ? ਤੁਸੀਂ ਵਫਾਦਾਰੀ ਪਰਮੇਸ਼ਰ ਨਾਲ ਕਰੋ, ਪਰਮੇਸ਼ਰ ਉਹ ਵਫਾਦਾਰੀ ਦਾ ਤੁਹਾਨੂੰ ਉੱਤਰ ਉਸੇ ਵੇਲੇ ਦੇਵੇਗਾ ਉਹ। ਹਾਲੇਲੂਇਆ। ਕਿਉਂਕਿ ਹਾਲੇ ਤੱਕ ਤਾਂ ਖਾਰ ਆ, ਹਾਲੇ ਤੱਕ ਚੁਗਲੀ ਆ, ਹਾਲੇ ਤੱਕ ਨਿੰਦਿਆ ਆ, ਝਗੜਾ ਆ, ਈਰਖਾ ਆ, ਵੈਰ ਵਿਰੋਧ ਆ। ਹਾਲੇ ਤੱਕ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਇਹ ਸਵਰਗੀ ਰਾਜ ਆ ਇਹ। ਹਾਲੇਲੂਇਆ। ਜਦੋਂ ਸਾਨੂੰ ਇਹ ਪਤਾ ਲੱਗ ਗਿਆ ਕਿ ਅਸੀਂ ਸਵਰਗ ਦੇ ਵਾਸੀ ਹਾਂ, ਅਸੀਂ ਇਹ ਸਵਰਗ ਦਾ ਰਾਜ ਆ ਇਹ। ਹਾਲੇਲੂਇਆ। ਫਿਰ ਅਸੀਂ ਆਪਣਾ ਜਿੱਥੇ ਕੰਮ ਆ, ਅਸੀਂ ਉਹ ਕੰਮ ਕਰਨਾ ਸ਼ੁਰੂ ਕਰ ਦੇਣਾ ਸੀ। ਹਾਲੇਲੂਇਆ। ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈਗਾ, ਜੇ ਕਿਸੇ ਨੂੰ ਚਾਹ ਬਣਾਉਣ ਦਾ ਕੰਮ ਦਿੱਤਾ, ਜੇ ਕਿਸੇ ਨੂੰ ਖਾਣਾ ਬਣਾਉਣ ਦਾ ਕੰਮ ਦਿੱਤਾ, ਜੇ ਕਿਸੇ ਨੂੰ ਕੁਝ ਵੀ ਕੰਮ ਦਿੱਤਾ ਹੋਇਆ ਆ, ਉਹ ਕੰਮ ਵਿੱਚ ਵਫਾਦਾਰ ਹੋਵੇ। ਜੇ ਕਿਸੇ ਨੂੰ ਦਰੀਆਂ ਝਾੜਨ ਦਾ ਕੰਮ ਦਿੱਤਾ, ਕੋਈ ਵੀ ਕੰਮ ਤੁਹਾਨੂੰ ਦਿੱਤਾ ਹੋਇਆ ਆ, ਉਹ ਉਸ ਕੰਮ ਵਿੱਚ ਵਫਾਦਾਰ ਹੋਵੇ। ਹਾਲੇਲੂਇਆ। ਤੁਸੀਂ ਆਪਣੀ ਵਫਾਦਾਰੀ ਪਰਮੇਸ਼ਰ ਨੂੰ ਸਿੱਧ ਕਰਨੀ, ਨਾ ਕਿ ਮਨੁੱਖਾਂ ਨੂੰ। ਹਾਲੇਲੂਇਆ। ਉਹ ਸਾਨੂੰ ਦੇਖ ਕੇ ਵੀ ਨਹੀਂ ਅਕਲ ਆਉਂਦੀ ਹੈਗੀ। ਸਮਝਦੇ ਮੇਰੀ ਗੱਲ? ਮੈਂ ਇੱਕ ਇਸ਼ਾਰਾ ਹੀ ਦੱਸਦਾ ਹੁੰਦਾ ਕਿ ਸਾਨੂੰ ਦੇਖ ਕੇ ਪਤਾ ਲੱਗਣਾ ਚਾਹੀਦਾ ਕਿ ਉਹ ਵਫਾਦਾਰੀ ਆ, ਵਫਾਦਾਰਾਂ ਦਾ ਪਰਮੇਸ਼ਰ ਆ ਉਹ। ਹਾਲੇਲੂਇਆ। ਸਾਨੂੰ ਦੇਖ ਕੇ ਵੀ ਨਹੀਂ ਪਤਾ ਲੱਗਦਾ ਕਿ ਇਹ ਸਵਰਗ ਦਾ ਕੰਮ ਹੈ, ਇਹ ਸਵਰਗੀ ਆਤਮਿਕ ਕੰਮ ਹੈ, ਇਹ ਸਰੀਰਕ ਕੰਮ ਹੀ ਹੈ ਨਹੀਂ ਗਾ ਇਹ। ਅਗਰ ਸਰੀਰ ਦੇ ਅਨੁਸਾਰ ਚੱਲੋਗੇ, ਥੱਕ ਜਾਓਗੇ, ਵੀ ਆਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਸਾਡੇ ਅੰਦਰ, ਇਹ ਕੰਮ ਆਉਣੇ ਸ਼ੁਰੂ ਹੋ ਜਾਣੇ। ਹਾਲੇਲੂਇਆ। ਕਿਉਂਕਿ ਇਹ ਸਵਰਗ ਦਾ ਕੰਮ ਆ, ਆਤਮਿਕ ਕੰਮ ਆ, ਆਤਮਿਕ ਰੀਤੀ ਦੇ ਅਨੁਸਾਰ ਚੱਲਣਾ ਆ। ਪ੍ਰਭੂ ਨੇ ਤਾਂ ਹੀ ਤਾਂ ਨਿਕੁਦਮਸ ਨੂੰ ਕਿਹਾ ਕਿ ਜੇ ਇਨਸਾਨ ਨਵੇਂ ਸਿਰੇ ਤੋਂ ਜਨਮ ਨਾ ਲਊਗਾ, ਉਹ ਪਰਮੇਸ਼ਰ ਦੇ ਰਾਜ ਵਿੱਚ ਪਹੁੰਚ ਹੀ ਨਹੀਂ ਸਕਦਾ। ਤੇ ਉਹ ਕਹਿੰਦਾ, ਪਰਮੇਸ਼ਰ ਦੇ ਰਾਜ 'ਚ ਪਹੁੰਚਣ ਲਈ ਕੀ ਕਰਨਾ ਚਾਹੀਦਾ? ਕਹਿੰਦਾ, ਜਲ ਨਾਲ ਬਪਤਿਸਮਾ ਲੈਣਾ ਔਰ ਪਵਿੱਤਰ ਆਤਮਾ ਦਾ ਦਾਨ ਪਾਉਣਾ। ਹਾਲੇਲੂਇਆ। ਹੁਣ ਅਸੀਂ ਜਲ ਨਾਲ ਬਪਤਿਸਮਾ ਵੀ ਲੈ ਲਿਆ ਆ, ਪਵਿੱਤਰ ਆਤਮਾ ਦਾ ਦਾਨ ਵੀ ਪਾ ਲਿਆ ਆ, ਪਰ ਹਾਲੇ ਤੱਕ ਅਸੀਂ ਅੱਧੇ ਕੁ ਆਤਮਿਕ ਆ, ਅੱਧੇ ਕੁ ਸਰੀਰਕ ਆ ਅਸੀਂ। ਹਾਲੇਲੂਇਆ। ਜੇ ਆਤਮਿਕ ਵਿੱਚ ਆ ਜਾਂਦੇ, ਅਸੀਂ ਆਤਮਿਕ ਹੋ ਜਾਂਦੇ ਹਾਂ, ਜੇ ਸਰੀਰ ਵੱਲ ਚੱਲ ਜਾਂਦੇ ਹਾਂ, ਆਪਾਂ ਸਰੀਰਕ ਹੋ ਜਾਂਦੇ ਹਾਂ। ਹਾਲੇਲੂਇਆ। ਅਗਰ ਉੱਥੇ ਵੀ ਤੁਸੀਂ ਆਤਮਿਕ ਹੋਵੋ, ਤੁਹਾਡੇ ਅੰਦਰ ਆਤਮਿਕ ਗੱਲਾਂ ਹੋਣਗੀਆਂ, ਤਾਂ ਪਰਮੇਸ਼ਰ ਆਤਮਾ ਦੁਆਰਾ ਤੁਹਾਡੇ ਨਾਲ ਹੋਵੇਗਾ। ਹਾਲੇਲੂਇਆ। ਫਿਰ ਤੁਸੀਂ ਜਿੱਥੇ ਜਾਓਗੇ, ਪਰਮੇਸ਼ਰ ਜਿਸ ਕੰਮ 'ਚ ਜਾਓਗੇ, ਪਰਮੇਸ਼ਰ ਤੁਹਾਨੂੰ ਉਸ ਕੰਮ 'ਚ ਕੀ ਕਰੇਗਾ? ਫਤਿਹ, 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 ਫਤਿਹ ਦੇਵੇਗਾ ਪਰਮੇਸ਼ਰ ਤੁਹਾਨੂੰ। ਹਾਲੇਲੂਇਆ। ਕਿਉਂਕਿ ਕਹਿੰਦੇ ਆ ਕਿ ਜਦੋਂ ਐਡੇ ਵੱਡੇ ਗਵਾਹਾਂ ਦੇ ਬੱਦਲ ਨੇ ਤੁਹਾਨੂੰ ਘੇਰਿਆ ਹੋਇਆ, ਹਰ ਇੱਕ ਭਾਰ ਜਿਹੜਾ, ਹਰ ਇੱਕ ਪਾਪ ਜਿਹੜਾ ਆ, ਤੁਹਾਨੂੰ ਸਹਿਜ ਨਾਲ ਫਸਾਉਣਾ ਚਾਹੁੰਦਾ ਆ। ਹਾਲੇਲੂਇਆ। ਉਹਨੂੰ ਪਰੇ ਸੁੱਟ ਕੇ ਦੇਖਣਾ ਕਿਹਦੇ ਵੱਲ ਆ ਜੀ? ਯਿਸੂ ਦੇ ਵੱਲ।
ਹਾਲੇਲੂਇਆ। ਕਿਹਦੇ ਵੱਲ ਦੇਖਣਾ? ਯਿਸੂ ਦੇ ਵੱਲ ਦੇਖਣਾ ਹੈ, ਕਿਸੇ ਇਨਸਾਨ ਦੇ ਵੱਲ ਨਹੀਂ। ਕਿਉਂਕਿ ਜਦੋਂ ਹਿਜ਼ਕੀਆ ਬਿਮਾਰ ਸੀਗਾ ਨਾ, ਤੇ ਏਦਾਂ ਹੋਇਆ ਕਿ ਯਸ਼ਾਯਾਹ ਦੇ ਉੱਤੇ ਪਰਮੇਸ਼ਰ ਨੇ ਪ੍ਰਗਟ ਕੀਤਾ ਕਿ ਯਸ਼ਾਯਾਹ, ਜਾ ਕੇ ਤੂੰ ਰਾਜੇ ਨੂੰ ਕਹਿ ਕਿ ਤੂੰ ਹੁਣ ਮਰਨ ਵਾਲਾ ਆ। ਹਾਲੇਲੂਇਆ। ਤੂੰ ਆਪਣੀ ਜ਼ਿੰਮੇਵਾਰੀ ਆਪਣੇ ਪਰਿਵਾਰ ਤੇ ਪਾ ਦੇ। ਜਿੱਦਾਂ ਪਰਮੇਸ਼ਰ ਨੇ ਯਸ਼ਾਯਾਹ ਨੂੰ ਕਿਹਾ, ਉਦਾਂ ਜਾ ਕੇ ਯਸ਼ਾਯਾਹ ਨੇ ਹਿਜ਼ਕੀਆ ਨੂੰ ਕਿਹਾ ਕਿ ਹੁਣ ਪਰਮੇਸ਼ਰ ਵੱਲੋਂ ਫਰਮਾਨ ਆ ਗਿਆ ਕਿ ਤੂੰ ਹੁਣ ਮਰਨ ਵਾਲਾ ਆ। ਹਾਲੇਲੂਇਆ। ਤੂੰ ਆਪਣੀ ਜ਼ਿੰਮੇਵਾਰੀ ਆਪਣੇ ਪਰਿਵਾਰ ਤੇ ਕੀ ਆ, ਸਿੱਟ ਦੇ, ਪਾ ਦੇ ਉਹਤੇ। ਤੇ ਹਿਜ਼ਕੀਆ ਨੇ ਕੀ ਕੀਤਾ ਜੀ? ਕੰਧ ਵੱਲ ਮੂੰਹ ਕੀਤਾ ਉਹਨੇ। ਹਾਲੇਲੂਇਆ।
ਹਾਲੇਲੂਇਆ।
ਔਰ ਕੰਧ ਵੱਲ ਮੂੰਹ ਕਰਕੇ ਕਿਹਾ ਕਿ ਯਾਦ ਕਰ ਪਰਮੇਸ਼ਰ, ਕਿਵੇਂ ਵਫਾਦਾਰੀ ਨਾਲ ਮੈਂ ਤੇਰੇ ਹਜ਼ੂਰ ਚੱਲਦਾ ਰਿਹਾ, ਉਹ ਕੰਮ ਕੀਤੇ ਜਿਹੜੇ ਤੇਰੀ ਨਿਗਾਹ ਵਿੱਚ ਕੀ ਸੀਗੇ ਜੀ? ਭਲੇ ਸੀਗੇ। ਹਾਲੇਲੂਇਆ। ਆਹ ਗੱਲਾਂ ਨਹੀਂ ਸੀ ਉਹਦੇ ਕੋਲ ਸੀਗੀਆਂ, ਹਿਜ਼ਕੀਆ ਦੇ ਕੋਲ। ਇਹ ਚੀਜ਼ਾਂ ਜਿਹੜੀਆਂ ਆ, ਸਾਨੂੰ ਪਰਮੇਸ਼ਰ ਵਿੱਚ ਵਧਣ ਲਈ ਕੀ ਕਰਦੀਆਂ ਕੀ ਆ? ਕਮਜ਼ੋਰ ਕਰਦੀਆਂ ਆ। ਇਹ ਸਾਡੇ ਖੰਭ ਲਾਹ ਦਿੰਦੀਆਂ ਆ। ਕਲਾਮ ਦੇ ਖੰਭ ਜਿਹੜੇ ਸਾਨੂੰ ਲੱਗੇ ਹੁੰਦੇ ਨੇ, ਕੀ ਕਰਦੀਆਂ? ਲਾਹ ਦਿੰਦੀਆਂ ਆ। ਕਿਉਂਕਿ ਵਚਨ ਕਹਿੰਦਾ ਕਿ ਜੇ ਤੁਸੀਂ ਪਿਆਰ ਕਰਦੇ ਆ ਤਾਂ ਪਰਮੇਸ਼ਰ ਦੇ ਵਚਨਾਂ ਦੀ ਕੀ ਕਰੋਗੇ ਤੁਸੀਂ? ਪਾਲਣਾ ਕਰੋਗੇ। ਜਿਨ੍ਹਾਂ ਜਿਨ੍ਹਾਂ ਨੇ ਵਚਨਾਂ ਦੀ ਪਾਲਣਾ ਕੀਤੀ, ਪਰਮੇਸ਼ਰ ਉਹਨਾਂ ਨੂੰ ਲੈ ਕੇ ਗਿਆ, ਜਿਉਂਦਾ ਹੀ ਉਠਾ ਕੇ ਲੈ ਗਿਆ ਪਰਮੇਸ਼ਰ। ਹਾਲੇਲੂਇਆ। ਅੱਜ ਅਸੀਂ ਚਾਹੁੰਦੇ ਆ ਕਿ ਆਹ ਕੰਮ ਹੋਣਾ ਚਾਹੀਦਾ, ਆਹ ਕੰਮ ਹੋਣਾ ਚਾਹੀਦਾ। ਪਰਮੇਸ਼ਰ ਤੁਹਾਡੇ ਬੋਲਾਂ ਨੂੰ ਵੀ ਮੁਬਾਰਕ ਕਰੇਗਾ ਪਰਮੇਸ਼ਰ। ਹਾਲੇਲੂਇਆ। ਜਦੋਂ ਅਸੀਂ ਕਲਾਮ ਦੇ ਉੱਤੇ ਚੱਲਦੇ, ਹਰ ਵਕਤ ਤੁਸੀਂ ਕਲਾਮ ਤੇ ਚੱਲੋ, ਜੋ ਉਹਨੇ ਕਿਹਾ ਨਾ, ਉਹ ਗੱਲਾਂ ਨੂੰ ਮੰਨੋ। ਹਾਲੇਲੂਇਆ।